ਬੀਤੇ ਕੱਲ ਦਰੋਹਾ ਠਾਣੇ ਦੇ ਅਦੀਨ ਆਉਂਦੇ ਪਿੰਡ ਚਣਕੋਈਆਂ ਖੁਰਦ ਵਿਖੇ ਪਿੰਡ ਦੇ ਸਾਬਕਾ ਸਰਪੰਚ ਜਗਜੀਤ ਸਿੰਘ ਜੱਗੀ ਦੀ ਮੋਟਰ ਉੱਪਰ ਕੁਝ ਅਣਛਤੇ ਵਿਅਕਤੀਆਂ ਵੱਲੋਂ ਹਮਲਾ ਕਰਕੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਸੀ ਤੇ ਉਸਦੇ ਭਰਾ ਬਲਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਸੀ ਇਸੇ ਦਿਨ ਕੰਨਾ ਪੁਲਿਸ ਨੇ ਕਾਰਵਾਈ ਕਰਦੇ ਹਾਂ 11 ਦੋਸ਼ੀਆਂ ਨੂੰ ਗ੍ਰਿਫਤਾਰ ਇਸੇ ਕੜੀ ਤਹਿਤ ਅੱਜ ਕੰਨਾ ਪੁਲਿਸ ਦੇ ਕਪਤਾਨ ਤਵਨਦੀਪ ਚੌਧਰੀ ਅਤੇ ਡੀਐਸਪੀ ਹੇਮੰਤ ਕੁਮਾਰ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਬਾਬਤ ਜਾਣਕਾਰੀ ਸਾਂਝਾ ਕੀਤੀ ਉਸ ਹੁੰਦੇ ਆ ਕਾਣਾ ਦੁਰਾਹਾ ਦੇ ਵਿੱਚ ਇੱਕ ਐਫ ਆਈ ਆਰ ਨੰਬਰ ਪ੍ਰੈਸ ਨੂੰ ਤੁਹਾਨੂੰ ਦਿੱਤੇ ਆ 44 ਨੰਬਰ ਇੱਕ ਦਰਜ ਕੀਤੀ ਆ ਇਹ ਬਲਜੀਤ ਸਿੰਘ ਇਹ ਚ ਕੰਪਲੇਨੈਂਟ ਆ ਉਹਨੇ ਜਿਹੜਾ ਉਹਦੀ ਸਟੇਟਮੈਂਟ ਹੈ ਉਹਦੀ ਸਟੇਟਮੈਂਟ ਦੇ ਮੁਤਾਬਕ ਐਫ ਆਈ ਆਰ ਲੋਜ ਕੀਤੀ ਆ ਅnder section BNS ਨੀ ਤਰ 아마 ਸਾਰੀਆਂ ਪ੍ਰੈਸ ਨੋਟ ਦਿੱਤੀਆਂ ਹੋਈਆਂ ਕਿ ਕਿਵੇਂ 2 ਨੇ ਬੰਦੇ ਉਹਨਾਂ ਨੇ ਦੱਸੇ ਤੇ ਬਾਕੀ ਅਲਪਸ਼ਾਤੇ ਬੰਦੇ ਉਹਨਾਂ ਦੀ ਜ਼ਮੀਨ ਤੇ ਆ ਕੇ ਉਹਨਾਂ ਦਾ ਮਾਰਕਟਾਈ ਕੀਤੀ ਮਾਰ ਦੇਣ ਦੀਆਂ ਦੇ ਨਾਲ ਜਿਹਦੇ ਤੇ ਪੁਲਿਸ ਦੇ ਕੋਲ ਜਦੋਂ ਇਨਫੋਰਮੇਸ਼ਨ ਆਈ ਤੇ ਤੁਰੰਤ ਉੱਥੇ ਪਹੁੰਚ ਕੇ ਕਾਰਵਾਈ ਕਰਦੇ ਹੋਏ ਇਹਨਾਂ ਦੇ ਵਿੱਚੋਂ ਅਸੀਂ ਕਰੀਬ 11 ਬੰਦੇ ਜਿਹੜੇ ਐ ਗਿਸਤਾਰ ਕਰਨੇ ਆ ਤਾਂ ਕਿ ਲਾਈਟ ওয়াਟਰ ਮੇਨਟੇਨ ਰਹੇ ਉਹਦੇ ਵਿੱਚ ਅੱਡ ਅੱਡ ਪੋਲਸ ਪਾਰਟੀਆਂ ਜੁਣਾ ਕੇ ਸਾਰੇ ਬੰਦਿਆਂ ਦੀ ਤੁਰੰਤ ਗਿਸਤਰੀ ਕੀਤੀ ਔਰ ਇਹਦੀ ਜਿਹੜੀ ਆਂਦਾਇ ਤਫਤੀਸ਼ ਹੈ ਉਹ ਅਮਜਲੀਂ ਆਂਦੀ ਜਾ ਰਹੀ ਹੈ ਜਿਹਦੇ ਵਿੱਚ ਅਜੇ ਜਿਹੜੀ ਬਾਕੀ ਰਿਕਵਰੀ ਹਥਿਆਰਾਂ ਦੀ ਪਲੱਸ ਜਿਹੜੇ ਵਹੀਕਲ ਯੂਜ਼ ਹੋਏ ਉਹ ਵੀ ਕੀਤੀ ਜਾ ਰਹੀ ਹੈ ਇਹਦੇ ਵਿੱਚ ਜਿਹੜਾ ਵਜਾ ਰੰਜਿਸ਼ ਹੈ ਉਹ ਲੈਂਡ ਦਾ ਡਿਸਪਿਊਟ ਹੈ ਇਹ ਦੱਸਣਯੋਗ ਇਥੇ ਇਹ ਹੈ ਕਿ ਜਿਹੜੇ ਬੰਦੇ ਅਸੀਂ ਗ੍ਰਿਫਤਾਰ ਕੀਤੇ ਐ ਇਹਦੇ ਵਿੱਚ ਕਈ ਇਸ ਤਰ੍ਹਾਂ ਦੇ ਮੁਰਜ਼ਮ ਨੇ ਜਿਨ੍ਹਾਂ ਤੇ ਕਈ ਕਈ ਮੁਕੱਦਮੇ ਦਰਜ ਨੇ ਇਦੇ ਵਿੱਚ ਅਸੀਂ ਹੁਣਾਂ ਬੰਦਿਆਂ ਦੇ ਨਾਮ ਵੀ ਵਿੱਚ ਦਿੱਤੇ ਆ ਪ੍ਰੈਸ ਨੋਟ ਦੇ ਵਿੱਚ ਜਿਹੜੇ ਉਹਨਾਂ ਨੇ ਲਿਖਾਏ ਆ ਜਿਹੜੇ ਬੰਦੇ ਅਸੀਂ ਹੁਣ ਤੱਕ ਗਿਸਟਾਰ ਕਰ ਲਏ ਉਹ ਵੀ ਜਿਹੜੇ ਬੰਦੇ ਮਤਲਬ ਬਦਨਾਮ ਕਿਸਮ ਦੇ ਬੰਦੇ ਜਿਹੜੇ ਕਾਨੂੰਨ ਨੂੰ ਆਪਣੇ ਹੱਥ ਚ ਲੈਂਦੇ ਨੇ ਉਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਜੋ ਪੁਲਿਸ ਦੀ ਬਣਦੀ ਸੀ ਤਾਂ ਕਿ ਜਿਹੜਾ ਲਾਇਨਡ ਆਰਡਰ ਹੈ ਉਹਨੂੰ ਮੇਨਟੇਨ ਰੱਖਿਆ ਜਾਵੇ ਤੁਰੰਤ ਅਸੀਂ ਕੌਗਨੀਸ਼ੈਂਸ ਲਿੱਤਾ ਤੇ ਆਪਣੇ ਸੀਨੀਅਰ ਅਫਸਰਾਂ ਦੀ ਹਦਾਇਤ ਦੇ ਮੁਤਾਬਕ ਸਖਤ ਮਿਹਨਤ ਕਰਕੇ ਇਹਨਾਂ ਬੰਦਿਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਔਰ ਅਸੀਂ ਤਾਂ ਕਿ ਸਾਡਾ ਜਿਹੜਾ ਆਪਣਾ ਇਹ ਇਲਾਕਾ ਹੈ ਪੁਲਿਸ ਜ਼ਿਲ੍ਹਾ ਖੰਨਾ ਹੈ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਜੋਤੀ ਜਾਦਵ ਜੀ ਜਿਨ੍ਹਾਂ ਦਾ ਪ੍ਰਾਣਾ ਹੈ ਕਿ ਅਸੀਂ ਲਾਇਟ ਆਰਡਰ ਜਿਹੜਾ ਹੈਗਾ ਉਹ ਖਰਾਬ ਨਹੀਂ ਹੋਣ ਦੇਣਾ ਔਰ ਕਿਸੇ ਨੂੰ ਵੀ ਕਾਨੂੰਨ ਆਪਣੇ ਹੱਥ 'ਚ ਨਹੀਂ ਲੈਣ ਦੇਣਾ ਸਰ ਜਿਹੜੇ 11 ਬੰਦੇ ਕਾਬੂ ਕੀਤੇ ਗਏ ਨਾ ਤੋਂ ਹਤਿਆ ਵੀ ਬਰਾਮਦ ਹੋਣ। ਤੁਹਾਨੂੰ ਮੈਂ ਦੱਸਿਆ ਹੈਗਾ ਕਿ ਅਸੀਂ ਇਹ ਗੈਸਟਾਰੀ ਤੁਰੰਤ ਕਰ ਲਈ ਹੈ ਕਿ ਜਿਹੜੀ ਇਹਨਾਂ ਦੇ ਵਿੱਚ ਬਦਾਮਗੀ ਹੋ ਕੀਤੀ ਜਾ ਰਹੀ ਹੈ। ਸਰ ਜਿਹੜੇ ਇਹ ਸਾਰੇ ਹੈਗੇ ਨੇ ਕਿਸ ਕਾਰੋਬਾਰ ਨਾਲ ਰਿਲੇਟਡ ਹੈਗੇ ਜਿਹੜੇ ਮੁਕੱਦਮੇ ਰਜਿਸਟਰਡ ਹੈਗੇ ਨੇ ਕੀ ਇਹ ਸਾਰੇ ਪ੍ਰੋਪਰਟੀ ਨਾਲ ਰਿਲੇਟਡ ਹੈਗੇ ਜਾਂ ਕੋ ਵਕ ਵਕ ਹੋ ਰਿਹਾ ਹੈ। ਇਹ ਜਨਾਬ ਜੀ ਆਡਾ ਅਟ ਪੱਤੇ ਦੇ ਦਰਜ ਨੇ ਮਾਰਕੁਟਾਈ ਦੇ ਵੀ ਨੇ ਇਹਨਾਂ ਦੇ ਵਿੱਚ ਹੀਨਿਸ ਕ੍ਰਾਈਮ ਦੇ ਵੀ ਨੇ ਈਵਨ ਐਨਡੀਪੀਐਸ ਦੇ ਵੀ ਨੇ। ਇਹ ਬੰਦੇ ਜਿਹੜੇ 1 ਕਿ ਪਿੰਡ ਤੇ ਨੇ ਜੀ 1 ਕਿ ਪਿੰਡ ਤੇ ਮੌਜੂਦ ਨਹੀਂ ਮੈਂ ਤੁਹਾਨੂੰ ਦੱਸ ਸਕਦਾ ਆਂਗਾ ਪ੍ਰੈਸ ਨੋਟ ਦੇ ਵਿੱਚ ਇਹ ਸਾਰੇ ਦੁਰਾਹਾ ਤੇ ਦੁਰਾਹਾ ਦੇ ਆਜੇਦਵਾਲੀ ਜਿਹੜੇ ਪਿੰਡ ਨੇ ਉੱਥੋਂ ਦੇ ਨੇ ਇਹ ਚਣਕੂਈਆਂ ਖੋੜਨ ਦੇ ਵਿੱਚ ਜਿਹੜਾ ਝਗੜਾ ਹੋਇਆ ਸੀ ਜਿੱਥੇ ਲੈਂਡ ਡਿਸਪਿਊਟ ਚੱਲ ਰਿਹਾ ਹੈਗਾ ਉਹਦੇ ਵਿੱਚ ਇਹ ਜਿਹੜੇ ਆਇਡੈਂਟੀਫਾਈਡ ਜਿਹੜੇ ਉਹਨਾਂ ਦੇ 22 ਬੰਦੇ ਲਿਖਾਇੇ ਨੇ ਤੇ ਪਲੱਸ ਅਨ ਆਇਡੈਂਟੀਫਾਈਡ ਬੰਦੇ ਉਹ ਅਨ ਆਇਡੈਂਟੀਫਾਈਡ ਬੰਦੇ ਵੀ ਇਹਨਾਂ ਦੀ ਕਸ਼ਟ ਗਿਸਟ ਦੇ ਆਧਾਰ ਤੇ ਤੇ ਪਲੱਸ ਜਿਹੜੇ ਇਹ ਇੰਜਰਡ ਬੰਦੇ ਆ ਕਿਉਂਕਿ ਇਹਦੇ ਵਿੱਚ ਇੱਕ ਬਲਜੀਤ ਸਿੰਘ ਦੀ ਸਟੇਟਮੈਂਟ ਹੈ ਪਲੱਸ ਜਿਹੜੀ ਅੱਗੇ ਇਹਦੇ ਵਿੱਚ ਤਿੰਨ ਚਾਰ ਬੰਦਿਆਂ ਦੇ ਇਸ ਤੋਂ ਇਲਾਵਾ ਸੱਟਾਂ ਲੱਗੀਆਂ ਉਹ ਜਿਹੜੀਆਂ ਉਹਨਾਂ ਦੀ ਵੀ ਅਸੀਂ ਸਟੇਟਮੈਂਟਸ ਲੈ ਰਹੇ ਆ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਆ ਅਸੀਂ ਅੱਗੇ ਨੋਮੀਨੇਟ ਹੋ ਰਹੇ ਆ ਤੇ ਆਇਡੈਂਟੀਫਾਈ ਕਰ ਰਹੇ ਆ ਤੇ ਅੱਗੇ ਗਿਸਤਾਰ ਕਰ ਰਹੇ ਆ ਸਰ ਕਾਰੋਬਾਰ ਕੀ ਹੈ ਜੀ ਇਹਨਾਂ ਦਾ ਕਾਰੋਬਾਰ ਮੇਨ ਕੀ ਹੈ ਇਹਨਾਂ ਦਾ ਜਿਹੜੇ ਨੇ ਇਤਿਆਜ਼ ਕੀਤੇ ਨੇ ਜੀ ਹੂੰ ਉਹਨਾਂ ਦੇ ਆਪਣੇ ਪਰਸਨਲ ਸੀ ਜਾਂ ਉਹ ਉਹ ਬਰਾਮਦ ਕੀਤੇ ਜਾ ਰਹੇ ਆ ਜਦੋਂ ਬਰਾਮਦਗੀ ਹੋ ਜਾਏਗੀ ਤੇ ਇਹਨਾਂ ਦੀ ਫਿਰ ਅਸੀਂ ਦੇਖਾਂਗੇ ਕਿ ਇਹ ਲਾਇਸੈਂਸੀ ਨੇ ਜਾਂ ਨਜਾਇਜ਼ ਨੇ ਸਰ ਜਿਹੜੇ ਇੰਜਰਡ ਨੇ ਉਹਨਾਂ ਦੇ ਕਿੰਨੀ ਸੱਟਾਂ ਲੱਗੀਆਂ ਨੇ ਇੰਜਰਡ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਵੀ ਜਿਹਦੀ ਅਸੀਂ ਸਟੇਟਮੈਂਟ ਲਿਖੀ ਆ ਉਹਦੀ ਜਿਹੜੀ ਐਮਐਲਆਰ ਹੈ ਉਹ ਉਹਦੇ ਐਮਐਲਆਰ ਦੇ ਮੁਤਾਬਿਕ ਜੋ ਡਾਕਟਰਾਂ ਦੀ ਰਿਪੋਰਟ ਹੈ ਉਹਦੇ ਸੱਟਾਂ ਸਭ ਤੋਂ ਵੱਧ ਹੈ ਬਾਹਾਂ ਤੇ ਸੱਟਾਂ ਨੇ ਉਹਦੇ ਤੇ ਜਿਹੜੇ ਬਾਕੀ ਹੈ ਉਹਨਾਂ ਦੇ ਵੀ ਇੱਕ ਦੀ ਬਾਹ ਤੇ ਹੈ ਇੱਕ ਦੇ ਕੰਨ ਤੇ ਸੱਟ ਹੈਗੀ ਠੀਕ ਹੈ ਜੀ ਇਹ ਸਾਰੀਆਂ ਜਿਹੜੀਆਂ ਸੱਟਾਂ ਨੇ ਸੱਟਾਂ ਤੇਜ਼ ਅਰ ਧਿਆਨ ਨਾਲ ਉਹਨਾਂ ਨੇ ਕਿਰਪਾਨ ਦਾ ਯੂਜ਼ ਕੀਤੀ ਹੈ ਜਿਹੜੀ ਗੋਲੀ ਫਾਇਰਿੰਗ ਕੀਤੀ ਹੈ ਜਿਹੜੀ ਫਾਇਰ ਕੀਤਾ ਉਹ ਵੀ ਕਿਉਂਕਿ ਜਦੋਂ ਉਹ ਆਏ ਨੇ ਤੇ ਉਹਨਾਂ ਨੇ ਹਵਾ 'ਚ ਫੈਦ ਕੀਤੇ ਪਹਿਲਾਂ ਡਰਾਇਆ ਉਹਨਾਂ ਨੂੰ ਹਵਾ 'ਚ ਫੈਲ ਕਰਕੇ ਤੇ ਫਿਰ ਜਿਹੜੀਆਂ ਕਿਰਪਾਨਾਂ ਲੈ ਕੇ ਉਹਨਾਂ ਦਾ ਮਾਰਕਟਾਈ ਕੀਤੀ ਇਹ ਤਫਤੀਸ਼ ਦੇ ਵਿੱਚ ਇਹ ਸਾਰੀਆਂ ਗੱਲਾਂ ਆ ਰਹੀਆਂ ਤੇ ਹੁਣ ਤੱਕ ਦੀ ਤਫਤੀਸ਼ ਸੱਟਾਂ ਦੇ ਮੁਤਾਬਕ ਹੁਣ ਤੱਕ ਉਹ ਕਿਰਪਾਨਾਂ ਜ਼ਿਆਦਾ ਯੂਜ਼ ਕਰਕੇ ਉਹਨਾਂ ਨੇ ਜਿਹੜੀਆਂ ਇਹ ਸੱਟਾਂ ਮਾਰੀਆਂ ਫਾਇਰ ਦੇ ਨਾਲ ਹਥਿਆਰ ਦੇ ਨਾਲ ਕੋਈ ਇਸ ਤਰ੍ਹਾਂ ਦੀ ਸੱਟ ਜਿਹੜੇ ਇੰਜਰਡ ਬੰਦੇ ਆ ਡਾਇਰੈਕਟ ਫਾਇਦ ਕੋਈ ਨਹੀਂ ਉਹਨਾਂ ਤੇ ਲੱਗਿਆ ਜਿਹੜੇ ਸਰ ਇਹ ਫੜੇ ਇਹਨਾਂ ਦੇ ਤ੍ਰਣਾ ਕ੍ਰਿਮੀਨਲ ਬੋਲ ਵੀ ਦੇ ਮੈਂ ਤੁਹਾਨੂੰ ਦੱਸ ਰਿਹਾ ਜੀ ਉਹ ਵੀ ਬੇਨਤੀ ਕਰ ਰਿਹਾ ਕਿ ਇਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਬੰਦੇ ਨੇ ਜਿਨ੍ਹਾਂ ਦੇ ਖਿਲਾਫ ਮੁਕਦਮੇ ਦਰਜ ਨੇ ਕਈਆਂ ਦੇ ਖਿਲਾਫ 4 ਮੁਕਦਮੇ ਦਰਜ ਹੈ ਕਈਆਂ ਦੇ ਖਿਲਾਫ 3 ਮੁਕਦਮੇ ਦਰਜ ਹੈ ਉਹ ਕੱਲੇ-ਕੱਲੇ ਤੇ ਅਸੀਂ ਸਾਰਿਆਂ ਦਾ ਜਿਹੜਾ ਰਿਕਾਰਡ ਹੈਗਾ ਜਿਹਨੇ ਰਿਕਾਰਡ ਉਹ ਸਾਰਾ ਸ਼ਾਨ ਵੀ ਕਰ ਰਹੇ ਹੈ ਸਰ ਸੇ ਦੂਜਾ ਉਰਤਾਂ ਦੀ ਹਮਲਾ ਕੀਤਾ ਗਿਆ ਜੀ ਹੈ ਨਾ ਇਹ ਦੂਜੀ ਇੱਕ ਦੂਜਾ ਸੀ ਇਹ ਇਹ ਤੁਹਾਨੂੰ ਮੈਂ ਦੱਸਿਆ ਬੇ ਲੈਂਡ ਡਿਸਪਿਊਟ ਹੈ ਉਹ ਲੈਂਡ ਡਿਸਪੂਟ ਨੂੰ ਮੱਦੇਨਜ਼ਰ ਰੱਖਦੇ ਹੋਏ ਮੋਟਰ ਤੇ ਉਹ ਫੈਮਿਲੀ ਆਪਣੀਆਂ ਔਰਤਾਂ ਸਮੇਤ ਆਲਰੇਡੀ ਉਹਨਾਂ ਨੂੰ ਪਤਾ ਸੀ ਉਹਨਾਂ ਦੀ ਬੇਰੰਜਸ਼ ਚੱਲ ਰਹੀ ਹੈ ਓਕੇ ਤੇ ਉਹ ਉੱਥੇ ਆਪਣੀ ਉਹ ਫਸਲ ਦੀ ਰਾਖੀ ਵਾਸਤੇ ਕਹਿੰਦੇ ਅਸੀਂ ਬੈਠੇ ਸੀ ਜੋ ਉਹਦੀ ਸਟੇਟਮੈਂਟ ਹੈ ਉਹ ਜਦੋਂ ਆਏ ਤੇ ਉਹਨਾਂ ਨੇ ਔਰਤਾਂ ਦੇ ਵੀ ਮਾਰੀਆਂ ਸਰ ਟੋਟਲ ਕਿੰਨੇ ਜਣੇ ਨਾਮਜ਼ਦ ਹੋਏ ਨੇ ਇਸ ਕੇਸ ਇਚ ਨਾਮਜ਼ਦ ਜਿਹੜੇ ਬੰਦੇ ਹੈਗੇ ਅ ਨਾਮਜ਼ਦ ਜਿਹੜੇ ਹੈਗੇ ਇਹ ਕਮ ਸੇ ਕਮ ਵੀ 14 ਬੰਦੇ ਬਾਈ ਨੇਮ ਨਾਲ ਜਨਨੇ ਮਤਲਬ ਆਇਡੈਂਟੀਫਾਈਡ ਜਿਹੜੇ ਬਾਈ ਨੇਮ ਨੇ 14 ਦੇ ਵਿੱਚੋਂ 11 ਫੜੇ ਗਏ ਜੀ ਚਾਰ ਬੰਦੇ ਅਜੇ ਜਿਹੜੇ ਹੋਰ ਐ ਜਿਹੜੇ ਬਾਈ ਨੇਮ ਨੇ ਉਹ ਅਜੇ ਮਫਰੂਰ ਨੇ ਭੱਜੇ ਹੋਏ ਨੇ ਬਾਕੀ ਜਿਹੜੇ ਅਨ ਆਇਡੈਂਟੀਫਾਈਡ ਬੰਦੇ ਆ ਉਹ ਵੀ ਸਾਰੇ ਭੱਜੇ ਹੋਏ ਆ ਲੇਕਿਨ ਇਹਾਂ ਦੀ ਪੁਲਿਸ ਗਿਸ਼ਤ ਦੇ ਮੁਤਾਬਕ ਜਿੰਦਾ ਜਿੰਦਾ ਅੱਗੇ ਜੋ ਰੋਲ ਐ ਜਿਵੇਂ ਆ ਕਿਹੜੇ ਕਿਹੜੇ ਬੰਦੇ ਆ ਪੁਲਿਸ ਪਾਰਟੀਆਂ ਸਾਡੀਆਂ ਸਾਰੀਆਂ ਦਸ਼ਾਵਾਂ ਦੇ ਵਿੱਚ ਇਹਨਾਂ ਦੇ ਟਿਕਾਣਿਆਂ ਤੇ ਕਿੱਥੇ ਕਿੱਥੇ ਆ ਮਤਲਬ 온 ਟੋਜ ਹੈ ਸਰ ਕਿੰਨੇ ਕਿੰਨੇ ਕੋਈ ਖੇਰ ਕੀਤਾ ਨੇ ਇਹਨਾਂ ਨੇ ਹਮਾਰਾ ਨਹੀਂ ਨਹੀਂ ਕੋਈ ਜਾਨੀ ਨੁਕਸਾਨ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਸਿਰਫ ਇੱਕ ਜਿਹੜਾ ਬਲਜੀਤ ਸਿੰਘ ਹੈ ਇਹਦੇ ਸੱਟਾਂ ਜਿਹੜੀਆਂਆਂ ਬਾਂਹਾਂ ਤੇ ਜ਼ਿਆਦਾ ਮੇਜਰ ਗ੍ਰੀਵियस ਸੱਟਾਂ ਨੇ ਤੇ ਬਾਕੀ ਤਣ ਤੇ ਹੋਰ ਵਾਈਟਲ ਆਰਗਨ ਤੇ ਵੀ ਸੱਟਾਂ ਉਹ ਡਾਕਟਰ ਦੀ ਰਿਪੋਰਟ ਹੈ ਜੀ ਜੋ ਡਾਕਟਰ ਦੀ ਰਿਪੋਰਟ ਹੈ ਉਹ ਦੀਆਂ ਜਿਹੜੀਆਂ ਤੁਹਾਨੂੰ ਦੱਸਿਆ ਕਿ ਰਿਪੋਰਟਸ ਨੇ ਐਮ ਐਲ ਆਰ ਉਹ ਅਸੀਂ ਕਲੈਕਟ ਕੀਤੀਆਂ ਉਹਦੇ ਮੁਤਾਬਕ ਹੀ ਇਹਦੇ ਵਿੱਚ ਧਾਰਾ ਗਈ ਲੇਕਿਨ ਕਿਉਂਕਿ ਸਾਰੇ ਕਲਾਫ ਕਾਰਵਾਈ ਕਰ ਰਹੇ ਹੈ ਜਿਹੜੇ ਬੰਦੇ ਵੀ ਇਸ ਕਾਰਵਾਈ ਦੇ ਵਿੱਚ ਆਣਗੇ ਵੀ ਜਿਨ੍ਹਾਂ ਨੇ ਇਹ ਧਨਾਣਾ ਹਰਕਤ ਕੀਤੀ ਹੈ ਅਸੀਂ ਜੋ ਕਾਨੂੰਨ ਕਾਇਦੇ ਕਹਿੰਦਾ ਹੈ ਉਹਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ ਸਰ ਇੱਕ ਰਾਤ ਖੰਨੇ ਚ ਇੱਕ ਫਾਇਲ ਹੋ ਰਹੀ ਜੀ ਦੁਕਾਨ ਦਾ ਨਾਮ ਉੱਥੇ ਪਹੁੰਚ ਗਈ ਕਿ ਉਹਦੇ ਵਿੱਚ ਵੀ ਪੁਲਿਸ ਪਾਰਟੀ ਲੱਗੀ ਹੋਈ ਹੈ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਕ੍ਰਾਈਮ ਨੂੰ ਪ੍ਰिवेंट ਕਰਨ ਦੇ ਪੁਲਿਸ ਆਪਣੇ ਆਪ ਟੋਜ ਹੈ ਪੱਬਾ ਪਹਾੜ ਹੈ ਬਟ ਜਿਹੜਾ ਕ੍ਰਾਈਮ ਹੋ ਜਾਂਦਾ ਅਸੀਂ ਉਹਨੂੰ ਡਿਟੈਕਟ ਕਰਦੇ ਆਂ। ਔਰ ਡਿਟੈਕਟ ਕਰਕੇ ਹਟਾਂਗੇ ਐ ਨਹੀਂ ਆ। ਥੈਂਕ ਯੂ ਸਰ। ਹਾਂਜੀ। ਥੈਂਕ ਯੂ। ਡਿਟੈਕਟ ਕਰਕੇ ਅਸੀਂ ਉਹ ਬੰਦੇ ਵੀ ਟ੍ਰੇਸ ਕਰਾ ਕੇ ਸਰ ਕਿੰਨਾ ਪੁਆਇੰਟ ਤੇ ਆਪਾਂ ਵਰਕ ਕਰਾਂਗੇ ਜੀ ਇਸ ਪੁਆਇੰਟ ਤੇ ਇਸ ਮੈਟਰ ਦੇ ਵਿੱਚ। ਸਰ ਜੀ ਹਰ ਮੈਟਰ ਤੇ ਜੀ ਅਸੀਂ ਜਿਹੜੇ ਬੰਦੇ ਦੇਸ਼ ਦੇ ਖਿਲਾਫ ਨੇ ਦੇਸ਼ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਆਂ